ਇਹ ਕੱਲ੍ਹ ਸਾਡੇ ਪੀਸੀਆਰ ਨੂੰ ਮੁਖਬਰੀ ਹੋਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਐਸਐਚਓ ਥਾਣਾ ਬਾਘਾ ਪੁਰਾਣਾ ਦੀ ਟੀਮ, ਜਿਸ 'ਚ ਐਸਆਈ ਲਖਬੀਰ ਸਿੰਘ ਸੀਗੇ ਤੇ ਫੂਡ ਸੇਫਟੀ ਅਫਸਰ ਲਵਦੀਪ ਸਿੰਘ ਮੋਗਾ, ਉਹ ਜੁਆਇੰਟ ਆਪਰੇਸ਼ਨ ਇਹ ਕੀਤਾ ਗਿਆ, ਜਿਸ 'ਚ ਇੱਕ ਜਾਅਲੀ ਦੇਸੀ ਘਿਓ ਬਣਾਉਣ ਵਾਲਾ, ਤੁਸੀਂ ਕਹਿ ਸਕਦੇ ਹੋ, ਛੋਟਾ ਕਾਰਖਾਨਾ ਫੜਿਆ ਗਿਆ। ਇਹਦੇ 'ਚ ਚਾਰ ਬੰਦਿਆਂ ਦੀ ਅਰੈਸਟ ਕੱਲ੍ਹ ਪਾ ਦਿੱਤੀ ਗਈ ਸੀ, ਜਿਹੜੇ ਕਿ ਯੂਪੀ ਦੇ ਰਹਿਣ ਵਾਲੇ ਨੇ, ਜਿਸ 'ਚ ਵਕੀਲ ਮਲਿਕ ਹੈਗਾ, ਉਹਦਾ ਭਰਾ ਅਨੀਸ ਹੈਗਾ, ਇਹ ਦੋਨੇ ਇਬਰਾਹਿਮ ਦੇ ਲੜਕੇ ਨੇ ਤੇ ਖਤੌਲੀ ਤਹਿਸੀਲ ਤੇ ਜ਼ਿਲ੍ਹਾ ਮੁਜ਼ੱਫਰਨਗਰ ਯੂਪੀ ਦੇ ਰਹਿਣ ਵਾਲੇ ਨੇ। ਇੱਕ ਇਹਨਾਂ ਦੇ ਚਾਚੇ ਦਾ ਲੜਕਾ ਹੈਗਾ ਮੁਹੰਮਦ ਬਿਲਾਲ, ਜਿਹੜਾ ਉਹ ਵੀ ਇਹੀ ਖਤੌਲੀ ਦਾ ਹੀ ਰਹਿਣ ਵਾਲਾ ਹੈ। ਤੇ ਇੱਕ ਹੈਗਾ ਜਿਹੜਾ ਵਕੀਲ ਦਾ ਸਾਲਾ ਹੈਗਾ, ਉਹ ਮੇਰਠ ਸਾਈਡ ਦਾ, ਕਰੀਮਨਗਰ ਮੇਰਠ ਦਾ ਰਹਿਣ ਵਾਲਾ ਮੁਹੰਮਦ ਬਿਲਾਲ ਜਿਹੜਾ ਹੈਗਾ। ਇਹਨਾਂ ਨੇ ਚਾਰਾਂ ਨੇ, ਇਹਨਾਂ ਦਾ ਕੰਮ ਸੀਗਾ ਜੀ, ਇਹ ਚਾਦਰਾਂ ਵੇਚਦੇ ਸੀਗੇ ਮੇਰਠ ਤੋਂ ਮੰਗਵਾ ਕੇ। ਇੱਥੇ ਇਹਨਾਂ ਨੇ ਟਿਕਾਣਾ ਬਣਾ ਲਿਆ ਸੀ। ਇੱਥੋਂ ਇਹ ਪਿੰਡਾਂ 'ਚ ਤੁਰ ਫਿਰ ਕੇ ਚਾਦਰਾਂ ਵੇਚਦੇ ਸੀਗੇ। ਇਹਨਾਂ ਨੇ ਜਿਹੜਾ ਵਕੀਲ ਮਲਿਕ ਹੈਗਾ, ਇਸ ਨੇ YouTube ਤੋਂ ਇਹ ਜਾਣਕਾਰੀ ਹਾਸਲ ਕੀਤੀ ਵੀ ਦੇਸੀ ਘਿਓ ਕਿਵੇਂ ਬਣ ਸਕਦਾ ਹੈ। ਇਹ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ, ਤੁਸੀਂ ਮੰਨ ਕੇ ਚੱਲੋ ਵੀ ਇਹ 5-6 ਮਹੀਨੇ ਦੇ ਇੱਥੇ ਰਹਿ ਰਹੇ ਆ, ਪਰ 3 ਕੁ ਮਹੀਨੇ ਪਹਿਲਾਂ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ। ਇਹਨਾਂ ਨੇ ਸਕੀਮ ਇਹ ਬਣਾਈ ਵੀ ਆਪਾਂ ਨਾਰਮਲੀ ਇਹ ਚਾਦਰ ਜਿਹੜੀ ਇੱਕ ਡਬਲ ਬੈੱਡ ਦੀ ਚਾਦਰ ਹੈ, ਉਹ 500 ਰੁਪਏ ਦੀ ਵੇਚਦੇ ਸੀਗੇ। ਇਹਨਾਂ ਨੇ ਇਹ ਸਕੀਮ ਬਣਾਈ ਵੀ ਆਪਾਂ 1200 ਦੀ ਚਾਦਰ ਵੇਚ ਦਿੰਦੇ ਹਾਂ ਤੇ ਨਾਲ ਇੱਕ ਘਿਓ ਦਾ ਡੱਬਾ ਫ੍ਰੀ ਵੇਚ ਦਿੰਦੇ ਹਾਂ। ਉਹ ਸਕੀਮ ਤੇ ਇਹਨਾਂ ਨੇ ਰਿਟੇਲ 'ਚ ਕਿਤੇ ਵੀ ਕੋਈ ਸਾਡੇ ਨੌਲੇਜ 'ਚ ਨਹੀਂ ਆਇਆ। ਤਫਤੀਸ਼ ਅਜੇ ਖੁੱਲ੍ਹੀ ਹੈ, ਕੋਈ ਐਡੀ ਗੱਲ ਨਹੀਂ, ਅਸੀਂ ਵੈਰੀਫਾਈ ਕਰਾਂਗੇ ਉਸ ਹਰ ਐਂਗਲ ਤੋਂ ਵੀ ਇਹ ਰਿਟੇਲ 'ਚ ਵੀ ਵੇਚਦੇ ਸੀ ਜਾਂ ਨਹੀਂ। ਪਰ ਇਹਨਾਂ ਨੇ ਜੋ ਦੱਸਿਆ ਵੀ ਇਹਨਾਂ ਦੀਆਂ ਚਾਦਰਾਂ ਦੀ ਸੇਲ ਵਧ ਗਈ ਸੀ ਉਸ ਕਰਕੇ, ਜਿਹੜੀਆਂ ਕਿ ਚਾਦਰਾਂ ਨਾਰਮਲੀ 5-6 ਦਿਹਾੜੀ ਦੀਆਂ ਵਿਕਦੀਆਂ ਸੀ, ਉਹ ਦਿਹਾੜੀ ਦੀਆਂ 20-20, 30-30 ਵਿਕਣ ਲੱਗ ਗਈਆਂ ਸੀ, ਕਿਉਂਕਿ ਘਿਓ ਦੇ ਲਾਲਚ ਬੰਦੇ ਨੂੰ ਲੱਗਦਾ ਦੇਸੀ ਘਿਓ ਦਾ ਡੱਬਾ 600 ਦਾ ਮਿਨੀਮਮ ਹੈਗਾ, ਜਿਹਤੇ ਪ੍ਰਾਈਸ ਲਿਖੀ ਹੋਈ ਹੈ। ਇਹ ਜਿਹੜਾ ਰਾਅ ਮਟੀਰੀਅਲ ਹੈਗਾ, ਇਹ ਦਿੱਲੀ ਸਦਰ ਬਾਜ਼ਾਰ ਤੋਂ ਲੈਂਦੇ ਸੀ। ਉੱਥੇ ਦੋ ਤਰ੍ਹਾਂ ਦੇ, ਇੱਕ ਸਿਫਤੀ ਦਾ ਬ੍ਰਾਂਡ ਦਾ ਉਹਨਾਂ ਨੇ ਡੱਬਾ ਉੱਥੋਂ ਲਿਆ, ਮੰਗਾਉਣਾ ਸ਼ੁਰੂ ਕੀਤਾ, ਇੱਕ ਜਿਹੜਾ ਸੀਗਾ ਇਹ ਰੁਦਰਾ ਨਾਂ ਦਾ ਸੀਗਾ। ਦੋਨਾਂ ਦੀ ਤਕਰੀਬਨ ਕੀਮਤ 600, 610 ਰੁਪਏ ਲਿਖੀ ਹੁੰਦੀ ਸੀਗੀ ਤੇ ਕਿਲੋ ਦੀ ਪੈਕਿੰਗ ਇਹ ਕਰਦੇ ਸੀਗੇ। ਮੇਨ ਇਹਨਾਂ ਨੇ ਚਾਦਰਾਂ ਦੇ ਨਾਲ ਵੇਚਿਆ। ਉਸ ਤੋਂ ਬਾਅਦ ਹੁਣ ਤਫਤੀਸ਼ 'ਚ ਇਹਨਾਂ ਤੋਂ ਜਦੋਂ ਪੁੱਛਿਆ ਵੀ ਇਹ ਡਾਲਡਾ ਘਿਓ ਕਿਹਤੋਂ ਲੈਂਦੇ ਸੀ, ਤਾਂ ਉਹ ਇਹਨਾਂ ਨੇ ਦੱਸਿਆ ਜਿਹੜਾ ਇਹਨਾਂ ਦਾ ਮਕਾਨ ਮਾਲਿਕ ਹੈਗਾ ਲਖਬੀਰ ਚੰਦ, ਪੁੱਤਰ ਵਕੀਲ ਚੰਦ, ਉਹ ਤੋਂ ਸਾਰਾ ਇਹ ਦੇਸੀ ਘਿਓ ਲੈਂਦੇ ਸੀਗੇ। ਅਸੀਂ ਇਸ ਗੱਲ ਤੇ ਵਿਚਾਰ ਕੀਤਾ ਵੀ ਇਹਦਾ ਰੋਲ ਹੈ ਡਾਇਰੈਕਟ ਕਿ ਨਹੀਂ, ਪਰ ਜਦੋਂ ਅਸੀਂ ਵੈਰੀਫਾਈ ਕੀਤਾ, ਪਹਿਲੀ ਗੱਲ ਤਾਂ ਇਹ ਚਾਰ ਬੰਦੇ ਯੂਪੀ ਦੇ ਆ ਕੇ ਇੱਥੇ ਰਹਿ ਰਹੇ ਨੇ, ਇਹਨੇ ਕੋਈ ਵੈਰੀਫਿਕੇਸ਼ਨ ਨਹੀਂ ਕਰਾਈ। ਅਸੀਂ ਉਹ ਗੱਲ ਦਾ ਵੀ ਕੰਸੀਡਰ ਕੀਤਾ। ਦੂਸਰੀ ਗੱਲ, ਜੇ ਇੱਕ ਚਾਦਰਾਂ ਵੇਚਣ ਵਾਲੇ ਤੁਹਾਡੇ ਤੋਂ ਘਿਓ ਲੈ ਰਹੇ ਆ, ਤੁਹਾਨੂੰ ਕਿਵੇਂ ਹੋ ਸਕਦਾ ਵੀ ਨਾ ਪਤਾ ਹੋਵੇ ਵੀ ਇਹ ਗਲਤ ਵਰਤੋਂ ਕੁਛ ਨਾ ਕੁਛ ਹੋ ਰਹੀ ਹੈ? ਇਸ ਕਰਕੇ ਅਸੀਂ ਇਹਨੂੰ ਨਾਮਜ਼ਦ ਕਰਤਾ ਹੈਗਾ, ਇਹਦੀ ਵੀ ਗ੍ਰਿਫਤਾਰੀ ਅਸੀਂ ਪਾ ਰਹੇ ਹਾਂ।